ਜਿਹੜਾ ਅੱਜ ਟੀਮ ਜਾ ਰਹੀ ਹੈ?
ਹਾਂਜੀ, ਜੋ ਅੱਜ ਟੀਮ ਜਾ ਰਹੀ ਹੈ ਜੀ, ਇਹ ਬੜਾ ਖੁਸ਼ੀ ਦਾ ਮੌਕਾ ਹੈ, ਜਿਹਦੇ ਵਿੱਚ ਸਾਡੇ ਬੱਚੇ ਇੱਕ ਚੰਗੇ ਪੱਥ ਤੇ ਜਾ ਰਹੇ ਨੇ। ਇਸ ਦੇ ਵਿੱਚ ਇਹ 19ਵੀਂ ਸਕਾਊਟ ਗਾਈਡ ਜੰਬੂਰੀ ਹੋ ਰਹੀ ਹੈ ਔਰ ਇਹਦੇ ਵਿੱਚ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ, ਮਾਨਯੋਗ ਰਾਸ਼ਟਰਪਤੀ ਜੀ ਵੀ ਸ਼ਿਰਕਤ ਕਰਨਗੇ, ਕਿਉਂਕਿ ਇੱਕ ਬਹੁਤ ਵਧੀਆ ਕਦਮ ਹੈ ਬੱਚਿਆਂ ਦੇ ਸਰਵਪੱਖੀ ਵਿਕਾਸ ਲਈ। ਇਸ ਦੇ ਵਿੱਚ ਸਾਡੇ 28 ਸਟੇਟਾਂ ਤੋਂ ਬੱਚੇ ਆ ਰਹੇ ਤੇ 6 ਰੇਲਵੇ ਸਟੇਟਾਂ ਤੋਂ ਵੀ 34 ਸਟੇਟਾਂ ਦੇ ਬੱਚੇ ਭਾਗ ਲੈ ਰਹੇ ਨੇ, ਜਿੱਥੇ ਬੱਚੇ ਇੱਕ ਦੂਜੇ ਦੇ ਧਰਮ, ਕਲਚਰ ਬਾਰੇ ਵੀ ਸਿੱਖਣਗੇ, ਇਕੱਠੇ ਹੋਣਗੇ ਤਾਂ ਇੱਕ ਜੋ ਏਕਤਾ ਦਾ ਭਾਵਨਾ ਉਹ ਵੀ ਸਾਰੇ ਬੱਚਿਆਂ ਦੇ ਵਿੱਚ ਪੈਦਾ ਹੋਏਗੀ। ਇਸ ਦੇ ਵਿੱਚ ਸਾਡੀ ਜਿਹੜਾ ਜ਼ਿਲ੍ਹਾ ਹੈ, ਇੱਥੋਂ ਅਸੀਂ 61 ਬੱਚਿਆਂ ਨੂੰ ਇਸ ਦੇ ਵਿੱਚ ਸ਼ਿਰਕਤ ਕਰਾ ਰਹੇ ਹਾਂ ਤੇ 9 ਮੇਰੇ ਗਾਈਡ ਅਧਿਆਪਕ ਤੇ ਸਕਾਊਟ ਅਧਿਆਪਕ ਭਾਗ ਲੈ ਰਹੇ ਨੇ, ਜਿਨ੍ਹਾਂ ਨੇ ਬਹੁਤ ਹੀ ਵਧੀਆ ਸਿੱਖਿਆ ਦੇ ਕੇ ਬੱਚਿਆਂ ਨੂੰ ਇੱਕ ਆਦਰਸ਼ ਨਾਗਰਿਕ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਸਕਾਊਟ ਤੇ ਗਾਈਡ ਦਾ ਮਤਲਬ ਹੀ ਹੈ ਜੋ ਦੂਸਰਿਆਂ ਲਈ ਪ੍ਰੇਰਨਾਦਾਇਕ ਹੋਣ। ਤੋ ਬੱਚਿਆਂ ਨੂੰ ਇਸ ਤਰ੍ਹਾਂ ਪ੍ਰੇਰਨਾ ਸਰੋਤ ਬਣਾ ਕਰਕੇ ਅਸੀਂ ਸਮਾਜ ਦਾ ਇੱਕ ਬਹੁਤ ਵਧੀਆ ਸੁਧਾਰ ਕਰ ਸਕਦੇ ਹਾਂ, ਬੱਚਿਆਂ ਨੂੰ ਸਮਾਜ ਦਾ ਇੱਕ ਵਧੀਆ ਅੰਗ ਬਣਾ ਸਕਦੇ ਹਾਂ ਤੇ ਸਰਵਪੱਖੀ ਵਿਕਾਸ ਬੱਚਿਆਂ ਦਾ ਇਹਦੇ ਨਾਲ ਸੰਭਵ ਹੋ ਸਕੇਗਾ। ਸੋ ਇਹਦੇ ਲਈ ਮੈਂ ਬਹੁਤ ਧੰਨਵਾਦ ਕਰਦੀ ਸਾਡੇ ਅਧਿਆਪਕਾਂ ਦਾ, ਸਾਡੇ ਅਹੁਦੇਦਾਰਾਂ ਦਾ ਤੇ ਪੂਰੀ ਸਰਕਾਰ ਦਾ ਤੇ ਭਾਰਤ ਸਰਕਾਰ ਦਾ ਵੀ, ਕਿਉਂਕਿ ਇਹ ਲੰਬੇ ਸਮੇਂ ਤੋਂ ਇਹ ਚੀਜ਼ ਚੱਲ ਰਹੀ ਹੈ ਤਾਂ ਸਾਡਾ ਦੇਸ਼ ਜਿਹੜਾ ਹੈਗਾ ਉਹ ਉਹਦੇ ਨਿਯਮ ਤੇ ਕਾਨੂੰਨਾਂ ਦੀ ਵੀ ਰੱਖਿਆ ਹੁੰਦੀ ਹੈ, ਕਿਉਂਕਿ ਸਾਡੇ ਬੱਚੇ ਇੱਕ ਚੰਗੇ ਨਾਗਰਿਕ ਬਣਦੇ ਆ, ਬੱਚਿਆਂ ਦਾ ਸਰਵਪੱਖੀ ਵਿਕਾਸ ਵੀ ਹੁੰਦਾ ਹੈ ਤੇ ਬੱਚਿਆਂ ਨੂੰ ਮੌਕੇ ਵੀ ਮਿਲਦੇ ਆ ਤੇ ਇੱਕ ਰਾਸ਼ਟਰੀ ਏਕਤਾ ਦਾ ਸੰਦੇਸ਼ ਵੀ ਹਰ ਜਗ੍ਹਾ ਜਾਂਦਾ ਹੈ। ਸੋ ਇਸ ਲਈ ਇਹ ਸਾਰੇ ਹੀ ਬਹੁਤ ਧੰਨਵਾਦੀ ਆ ਇਹਨਾਂ ਦੀ, ਬਹੁਤ ਹੀ ਸਾਰੇ ਵਧਾਈ ਦੇ ਪਾਤਰ ਨੇ ਤੇ ਆਪਾਂ ਨੂੰ ਇਸ ਤਰ੍ਹਾਂ ਦੇ ਕਦਮ ਲੈਂਦੇ ਰਹਿਣਾ ਚਾਹੀਦਾ ਹੈ। ਫਿਰ ਨਾ ਕੇਵਲ ਸਾਡੇ ਸਕੂਲਾਂ ਦਾ ਬਲਕਿ ਪੂਰੇ ਦੇਸ਼ ਦਾ ਹੀ ਵਿਕਾਸ ਸੰਭਵ ਹੈ।
ਜੇ ਬੱਚਿਆਂ ਨੂੰ ਇਸ ਤਰ੍ਹਾਂ ਦੀਆਂ ਐਕਟੀਵਿਟੀਆਂ 'ਚ ਪਾਇਆ ਜਾਵੇ ਤਾਂ ਨਸ਼ਿਆਂ ਤੋਂ ਵੀ ਦੂਰ ਰਹਿ ਸਕਦੇ?
ਬਿਲਕੁਲ ਜੀ, ਬਹੁਤ ਅੱਛੀ ਗੱਲ ਤੁਸੀਂ ਪੁੱਛੀ ਹੈ। ਜੇ ਬੱਚੇ ਦੇ ਦਿਮਾਗ ਹਮੇਸ਼ਾ ਖਾਲੀ ਦਿਮਾਗ ਹੀ ਜਿਹੜਾ ਉਹਦੇ ਵਿੱਚ ਹੀ ਕੁਝ ਗਲਤ ਗੱਲਾਂ ਐਂਟਰ ਕਰਦੀਆਂ, ਪਰ ਜੇ ਅਸੀਂ ਬੱਚਿਆਂ ਨੂੰ ਪੋਜ਼ਿਟਿਵ ਕੰਮਾਂ 'ਚ ਲਗਾਉਂਦੇ ਰਵਾਂਗੇ, ਅਸੀਂ ਧਿਆਨ ਖਿੱਚਦੇ ਰਵਾਂਗੇ, ਇਹਨਾਂ ਦਾ ਫੋਕਸ ਅਸੀਂ ਚੰਗੇ ਕੰਮਾਂ 'ਚ ਕਰ ਦਾਂਗੇ, ਜਿਵੇਂ ਇੱਕ ਅੱਛਾ ਸਕਾਊਟ, ਇੱਕ ਗਾਈਡ, ਉਹ ਪ੍ਰੇਰਨਾ ਸਰੋਤ ਹੁੰਦਾ ਬਾਕੀਆਂ ਲਈ ਵੀ, ਤੇ ਉਹ ਇਹਨਾਂ ਕੰਮਾਂ ਦੇ ਵਿੱਚ ਫਿਰ ਨਹੀਂ ਜਾਣਗੇ, ਉਹ ਸਮਾਜ ਲਈ ਪਥ ਪ੍ਰਦਰਸ਼ਕ ਬਣਨਗੇ, ਅੱਛੇ ਸੋਸ਼ਲ ਵਰਕਰ ਬਣ ਪਾਣਗੇ। ਜਿੱਥੇ ਜਿੱਥੇ ਉਹ ਅੱਛੇ ਡਾਕਟਰ, ਅੱਛੇ ਇੰਜੀਨੀਅਰ ਬਣਨਗੇ, ਉਸ ਦੇ ਨਾਲ ਸਭ ਦੇ ਮਨ ਦੇ ਵਿੱਚ ਇੱਕ ਸਮਾਜ ਸੇਵਾ ਦੀ ਭਾਵਨਾ ਪੈਦਾ ਹੋਏਗੀ। ਜੋ ਥੀਮ ਹੈ ਸਾਡੇ ਸਕਾਊਟਸ ਦਾ, ਗਾਈਡਸ ਦਾ, ਕਿ ਜਿੱਥੇ ਵੀ ਕਿਤੇ ਸੇਵਾ ਦੀ ਲੋੜ ਹੁੰਦੀ ਹੈ ਤਾਂ ਸਾਡੇ ਬੱਚੇ ਅੱਗੇ ਆਉਂਦੇ ਨੇ। ਸੋ ਉਹਦੇ ਨਾਲ ਕੁਰੀਤੀਆਂ, ਅਵਗੁਣ ਇਹ ਆਪਣੇ ਆਪ ਹੀ ਦੂਰ ਹੋ ਜਾਣਗੇ।
ਮੇਰਾ ਨਾਂ ਜੀ ਗੁਰਮੇਲ ਸਿੰਘ, ਸਕੱਤਰ ਜ਼ਿਲ੍ਹਾ ਸਕਾਊਟਸ।
ਸਾਡੇ ਜ਼ਿਲ੍ਹੇ ਦੇ 61 ਸਕਾਊਟ ਤੇ ਗਰਲ ਗਾਈਡ ਇਸ ਵਿੱਚ ਭਾਗ ਲੈ ਰਹੇ ਹੈ। 9 ਸਾਡੇ ਜ਼ਿਲ੍ਹੇ ਦੇ ਸਕਾਊਟ ਮਾਸਟਰ ਤੇ ਗਾਈਡ ਕੈਪਟਨ ਭਾਗ ਲੈ ਰਹੇ ਨੇ। ਪਹਿਲੀ ਵਾਰੀ ਇਹਨਾਂ ਨੂੰ ਨਹੀਂ, ਇਹ ਬਹੁਤ ਅੱਛਾ ਮੌਕਾ ਮਿਲਿਆ, ਜਿਹੜੀ ਕਿ ਗੋਲਡਨ ਨੈਸ਼ਨਲ ਜੰਬੂਰੀ ਲਖਨਊ ਵਿਖੇ ਹੋ ਰਹੀ ਹੈ ਤੇ ਸਾਡੇ ਸਕਾਊਟ ਗਾਈਡ ਦੇ ਵਿੱਚ ਬਹੁਤ ਉਤਸ਼ਾਹ ਵੀ ਹੈ ਤੇ ਇਹਨਾਂ ਲਈ ਇੱਕ ਇਹ ਸਮਾਜ ਨਾਲ ਜੁੜਨ ਦਾ, ਦੇਸ਼ ਦੀਆਂ ਵੱਖ-ਵੱਖ ਸਟੇਟਾਂ ਦੇ ਸਕਾਊਟਸ ਨਾਲ ਮਿਲਣ ਦਾ ਬਹੁਤ ਅੱਛਾ ਮੌਕਾ ਹੈ।
ਤੇ ਕਿੰਨੇ ਕੁ ਸਕੂਲਾਂ ਦੇ ਵਿਦਿਆਰਥੀ ਹੈ ਜੀ?
ਇਹ 11 ਸਕੂਲਾਂ ਦੇ ਸਕਾਊਟ ਐਂਡ ਗਾਈਡ ਦੇ ਜਿਹੜੇ ਵਿਦਿਆਰਥੀ ਹੈ ਸ਼ਾਮਲ ਹੋ ਰਹੇ ਇਹਦੇ ਵਿੱਚ।
ਤੇ ਪਹਿਲੀ ਵਾਰੀ ਜਾ ਰਹੇ ਕਿ ਪਹਿਲਾਂ ਵੀ ਇਸ ਤਰ੍ਹਾਂ ਦੇ ਪ੍ਰੋਗਰਾਮ?
ਪਹਿਲਾਂ ਵੀ ਜਾਂਦਾ ਰਹਿੰਦਾ ਹੈ, ਪਰ ਇਹ ਜਦੋਂ ਗੋਲਡਨ ਜਮਹੂਰੀ ਮਨਾਈ ਜਾਂਦੀ ਹੈ ਤਾਂ ਉਹ ਹੋਰ ਮਹੱਤਵਪੂਰਨ ਹੋ ਜਾਂਦਾ ਸਾਡੇ ਲਈ।
ਉੱਥੇ ਕੌਣ ਕੌਣ ਪਹੁੰਚ ਰਿਹਾ ਜੀ ਮੁੱਖ ਮਹਿਮਾਨ?
ਉੱਥੇ ਮੁੱਖ ਮਹਿਮਾਨ ਦੇ ਤੌਰ ਤੇ ਮਾਨਯੋਗ ਰਾਸ਼ਟਰਪਤੀ ਇੰਡੀਆ ਤੇ ਮਾਨਯੋਗ ਪ੍ਰਧਾਨ ਮੰਤਰੀ ਇੰਡੀਆ ਤੇ ਹੋਰ ਬਹੁਤ ਜਿਹੜੇ ਸੈਂਟਰ ਦੇ ਡਿਗਨੇਟਰੀਜ਼ ਹੈ ਉੱਥੇ ਪਹੁੰਚ ਰਹੇ।
ਕਿੰਨੇ ਦਿਨਾਂ ਦਾ ਪ੍ਰੋਗਰਾਮ ਹੋਊਗਾ ਜੀ?
ਇਹ 5 ਦਿਨ ਦਾ ਹੈ ਜੀ ਇਹਨਾਂ ਦਾ।